ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਖਾਲਸਾ ਕੁੱਕਵਾਲ, ਬਲਾਕ ਪ੍ਰਧਾਨ ਹਲਕਾ ਚੱਬੇਵਾਲ। ਦਾਸ ਦੇ ਇੱਧਰ ਖੱਬੇ ਪਾਸੇ ਬੈਠੇ ਹਨ ਚੌਧਰੀ ਗੁਰਪ੍ਰੀਤ ਜੀ, ਸਾਡੇ ਯੂਥ ਦੇ ਪ੍ਰਧਾਨ ਚੱਬੇਵਾਲ ਦੇ। ਸਾਡੇ ਸੱਜੇ ਹੱਥ ਬੈਠੇ ਹਨ ਸਰਦਾਰ ਸੰਤੋਖ ਸਿੰਘ ਜੀ, ਜੋ ਕਿ ਕਾਂਗਰਸ ਪਾਰਟੀ ਦੇ ਵਰਕਰ ਹਨ ਸਾਡੇ, ਬਹੁਤ ਵਧੀਆ। ਸਾਡੇ ਅੱਜ ਇੱਥੇ ਇਕੱਤਰਤਾ ਹੋਈ ਸੀ ਸਾਡੇ ਸਰਦਾਰ ਕੁਲਵਿੰਦਰ ਸਿੰਘ ਸੂਰਪੁਰੀ ਜੀ, ਜੋ ਕਿ ਪਿਛਲੇ ਤੀਹ ਪੈਂਤੀ ਸਾਲ ਤੋਂ ਕਾਂਗਰਸ ਦੀ ਸੇਵਾ ਕਰ ਰਹੇ ਹਨ ਅਤੇ ਇਸ ਵਾਰ ਵੀ ਜੋ ਐਮਪੀ ਦੀਆਂ ਚੋਣਾਂ ਹੋਈਆਂ ਹਨ, ਉਹਨਾਂ ਦੇ ਵਿੱਚ ਵੀ ਸਾਡੇ ਸਰਦਾਰ ਕੁਲਵਿੰਦਰ ਸਿੰਘ ਸੂਰਪੁਰੀ ਜੀ ਨੂੰ ਸਾਡੀ ਹਾਈ ਕਮਾਂਡ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਔਰ ਸਾਰਾ ਆਰ ਪਾਰ ਸੰਭਾਲ ਜੋ ਵੀ ਹੈ ਸਾਡੇ ਕੁਲਵਿੰਦਰ ਸਿੰਘ ਸੂਰਪੁਰੀ ਨੂੰ ਸੰਭਾਲਾਈ ਸੀ। ਅਤੇ ਸਾਡੇ ਕੁਲਵਿੰਦਰ ਸਿੰਘ ਸੂਰਪੁਰੀ ਜੀ ਬਹੁਤ ਤਨ, ਮਨ ਅਤੇ ਧਨ ਨਾਲ ਸੇਵਾ ਕਰ ਰਹੇ ਹਨ। ਬਹੁਤ ਵਧੀਆ ਸੇਵਾ ਚੱਲ ਰਹੀ ਹੈ ਔਰ ਅਸੀਂ ਇੱਕ ਸਰਦਾਰ ਕੁਲਵਿੰਦਰ ਸਿੰਘ ਸੂਰਪੁਰੀ ਜੀ ਵੱਲੋਂ ਟਰਸਟ ਚਲਾਇਆ ਜਾ ਰਿਹਾ ਹੈ ਮਾਤਾ ਚਿੰਤ ਕੌਰ ਦੇ ਨਾਮ ਤੇ, ਜਿਸ ਵਿੱਚ ਨੌਜਵਾਨ ਬੱਚਿਆਂ ਨੂੰ ਅਤੇ ਫੁੱਟਬਾਲ ਦੇ ਖਿਡਾਰੀਆਂ ਨੂੰ ਅਤੇ ਗਰੀਬ ਪਰਿਵਾਰ ਦੀਆਂ ਬੱਚੀਆਂ ਨੂੰ ਜੋ ਕਿ ਫੁੱਟਬਾਲ ਵੰਡੇ ਜਾਂਦੇ ਹਨ, ਬੱਚਿਆਂ ਦੇ ਵਿਆਹ ਕੀਤੇ ਜਾਂਦੇ ਹਨ, ਗਰੀਬਾਂ ਦੀ ਜੋ ਸੇਵਾ ਹੈ, ਬਿਮਾਰੀਆਂ ਦਾ ਇਲਾਜ ਹੈ, ਉਹ ਕਰਵਾਇਆ ਜਾਂਦਾ ਹੈ, ਜੋ ਕਿ ਪਹਿਲਾਂ ਤੋਂ ਹੀ ਇੰਨੀ ਸੇਵਾ ਕਰ ਰਹੇ ਹਨ ਪਾਰਟੀ ਤੋਂ ਬਾਹਰ ਹੁੰਦੇ ਹੋਏ ਔਰ ਇੱਕ ਸ਼੍ਰੋਮਣੀ ਨੇਤਾ ਹੁੰਦੇ ਹੋਏ ਪਾਰਟੀ ਤੋਂ ਬਾਹਰ ਸਨ, ਫਿਰ ਵੀ ਇੰਨੀ ਸੇਵਾ ਜੇ ਸਾਡੀ ਪਾਰਟੀ ਵਿੱਚ ਆਉਂਦੇ ਹਨ ਤੇ ਫਿਰ ਕਿੰਨੀ ਸੇਵਾ ਕਰਨਗੇ। ਅਸੀਂ ਪਾਰਟੀ ਦੇ, ਕਾਂਗਰਸ ਪਾਰਟੀ ਦੇ ਸੀਨੀਅਰ ਜੋ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਹਨ, ਜੋ ਅਹੁਦੇਦਾਰ ਹਨ, ਜੋ ਉੱਪਰ ਹਾਈ ਕਮਾਨ ਬੈਠੀ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਕੁਲਵਿੰਦਰ ਸਿੰਘ ਸੂਰਪੁਰੀ ਜੀ ਨੂੰ ਸਾਨੂੰ ਇਸ ਹਲਕੇ ਦਾ ਅਹੁਦਾ ਦੇ ਕੇ ਕਾਰਭਾਰ ਸੰਭਾਲ ਕੇ ਉਹਨਾਂ ਦੇ ਉੱਤੇ ਮਿਹਰ ਕਰਨ ਔਰ ਉਹਨਾਂ ਨੂੰ ਅੱਗੇ ਲਿਆਉਣ। ਸਾਡੇ ਹਲਕੇ ਦੀ ਵੀ ਤਕਰੀਬਨ ਇਹੀ ਮੰਗ ਹੈ ਕਿ ਸਰਦਾਰ ਕੁਲਵਿੰਦਰ ਸਿੰਘ ਸੂਰਪੁਰੀ ਸਾਡੇ ਹਲਕੇ ਦਾ ਕਾਰਭਾਰ ਸੰਭਾਲਣ। ਸਾਨੂੰ ਹਾਈ ਕਮਾਂਡ ਨੂੰ ਬਹੁਤ ਪੂਰੀ ਅਪੀਲ ਹੈ। ਨੈਕਸਟ, ਹੁਣ ਪਰਸੋਂ ਨੂੰ ਪੰਦਰਾਂ ਤਰੀਕ ਹੈ, ਅਸੀਂ ਆਜ਼ਾਦੀ ਦਿਵਸ ਜੋ ਕਿ ਉੱਨੀ ਸੌ ਸੰਤਾਲੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਸਾਰਾ ਦੇਸ਼ ਖੁਸ਼ੀਆਂ ਭਰਿਆ ਮਨਾਉਂਦਾ ਹੈ। ਅਸੀਂ ਪਰਸੋਂ ਨੂੰ ਸਰਦਾਰ ਕੁਲਵਿੰਦਰ ਸਿੰਘ ਸੂਰਪੁਰੀ ਜੀ ਦੀ ਰਹਿਨਮਾਈ ਹੇਠ ਅਸੀਂ ਪੰਦਰਾਂ ਅਗਸਤ ਦਾ ਦਿਵਸ ਅਸੀਂ ਇਸ ਜਗ੍ਹਾ ਤੇ ਹਲਕਾ ਚੱਬੇਵਾਲ ਦੇ ਚੱਬੇਵਾਲ ਪਿੰਡ ਵਿਖੇ ਸਾਡੇ ਆਫਿਸ ਵਿੱਚ ਨਿਸ਼ਾਨ ਗੱਡ ਕੇ ਔਰ ਅਸੀਂ ਨਿਸ਼ਾਨ ਫਹਿਰਾਵਾਂਗੇ। ਅਸੀਂ ਸਰਬ ਸਾਡੇ ਦੇਸ਼ ਵਾਸੀ, ਸਾਡੇ ਪੰਜਾਬ ਵਾਸੀ ਅਤੇ ਸਾਡੇ ਹਲਕਾ ਨਿਵਾਸੀਆਂ ਨੂੰ ਬਹੁਤ ਬਹੁਤ ਆਜ਼ਾਦੀ ਦੀਆਂ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚੌਧਰੀ ਗੁਰਪ੍ਰੀਤ ਸਿੰਘ, ਯੂਥ ਪ੍ਰਧਾਨ, ਵਿਧਾਨ ਸਭਾ ਹਲਕਾ ਚੱਬੇਵਾਲ। ਅਸੀਂ ਹਾਈ ਕਮਾਂਡ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਹਲਕੇ ਦੇ ਇੰਚਾਰਜ ਕੁਲਵਿੰਦਰ ਸਿੰਘ ਸੂਲਪੁਰੀ ਜੀ, ਜਿਹੜੇ ਹਲਕੇ ਦੇ ਵਿੱਚ ਕਾਫੀ ਚਿਰ ਤੋਂ ਮਿਹਨਤ ਕਰ ਰਹੇ ਆ ਅਤੇ ਜਦੋਂ ਡਾਕਟਰ ਰਾਜਕੁਮਾਰ ਜੀ ਛੱਡ ਕੇ ਗਏ ਆ, ਉਦੋਂ ਦਾ ਵੀ ਹਲਕਾ ਇਹ ਦੇਖ ਰਿਹਾ। ਅਸੀਂ ਪਾਰਟੀ ਨੂੰ ਇਹੀ ਕਹਿਣਾ ਚਾਹੁੰਦੇ ਵੀ ਜਿਹੜੀ ਹਲਕਾ ਚੱਬੇਵਾਲ ਜਿਮਨੀ ਚੋਣ ਹੋਣੀ ਆ, ਉਹਦੇ ਵਿੱਚ ਹਲਕਾ ਕੁਲਵਿੰਦਰ ਸਿੰਘ ਸੂਲਪੁਰੀ ਜੀ ਨੂੰ ਜਿਹੜਾ ਤੁਸੀਂ ਅੱਗੇ ਲਿਆਂਦਾ ਜਾਵੇ, ਕਿਉਂਕਿ ਇਹਨਾਂ ਨੇ ਹੀ ਮਿਹਨਤ ਕੀਤੀ ਆ, ਜਿਹੜਾ ਹੋਰ ਵੀ ਹਲਕੇ ਦੇ ਵਿੱਚ ਜਿਹੜਾ ਖਰਚਾ ਕਰ ਰਹੇ ਆ ਜਾਂ ਆਪਣੇ ਕੋਲੋਂ ਜਿਹੜਾ ਕਰ ਰਹੇ ਆ। ਅਸੀਂ ਪਾਰਟੀ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਹਲਕੇ ਦੀ ਜਿਹੜੀ ਟਿਕਟ ਆ, ਉਹ ਹਲਕੇ ਦੇ ਬੰਦੇ ਨੂੰ ਹੀ, ਜਿਹੜਾ ਮਿਹਨਤ ਕਰਦਾ ਉਹਨੂੰ ਹੀ ਦਿੱਤੀ ਜਾਵੇ।